ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਨਵੇਂ ਤਰੀਕੇ ਦੇ ਨਾਲ ਮੇਥੇ ਤੇ ਆਲੂ ਦੀ ਸਬਜ਼ੀ। ਆਪਾਂ ਜ਼ਿਆਦਾਤਰ ਮੇਥੀ ਤੇ ਆਲੂ ਦੀ ਸਬਜ਼ੀ ਬਣਾਉਂਦੇ ਹਾਂ। ਜਿਹੜੇ ਮੇਥੇ ਹੁੰਦੇ ਆ, ਇਹ ਮੋਟੀ ਡੰਡੀ ਵਾਲੇ ਤੇ ਮੋਟੇ ਪੱਤੇ ਵਾਲੇ ਹੁੰਦੇ ਆ। ਮੇਥੀ ਦੇ ਮੁਕਾਬਲੇ ਜਿਹੜੇ ਮੇਥੇ ਆ, ਉਹਨਾਂ ਦੇ ਵਿੱਚ ਕੌੜਾਪਣ ਥੋੜ੍ਹਾ ਜਿਹਾ ਜਿਹੜਾ ਜ਼ਿਆਦਾ ਹੁੰਦਾ। ਇਹਦੇ ਵਿੱਚ ਆਪਾਂ ਨੇ ਹਰੀ ਮਿਰਚ, ਟਮਾਟਰ, ਲਸਣ, ਅਦਰਕ, ਸੁੱਕੇ ਮਸਾਲੇ ਸਾਰੇ ਤਿਆਰ ਕਰ ਲਏ। ਆਪਾਂ ਇਹਦੇ ਵਿੱਚ ਇੱਕ ਬੜਾ ਚਮਚ ਜਿਹੜਾ ਮਲਾਈ ਦਾ ਪਾਵਾਂਗੇ, ਇਹਦੇ ਵਿੱਚ ਜਿਹੜਾ ਕੌੜਾਪਣ ਹੋਰ ਵੀ ਘੱਟ ਜਾਊਗਾ। ਆਪਾਂ ਨੇ ਮੋਟੇ ਪੱਤੇ ਵਾਲੇ ਜਿਹੜੇ ਮੇਥੇ ਆ, ਉਹ ਸੌ ਗ੍ਰਾਮ ਦੇ ਲਗਭਗ ਲਏ ਆ। ਆਪਾਂ ਨੇ ਪੱਤਿਆਂ ਨੂੰ ਚੰਗੀ ਤਰ੍ਹਾਂ ਤੋੜ ਲਿਆ ਅਤੇ ਨਾਲ ਉਹਦੇ ਹਲਕੀਆਂ ਡੰਡੀਆਂ ਰੱਖੀਆਂ, ਬਹੁਤ ਜ਼ਿਆਦਾ ਲੰਬੀਆਂ ਆਪਾਂ ਨੇ ਡੰਡੀਆਂ ਨਹੀਂ ਰੱਖੀਆਂ, ਨਹੀਂ ਤਾਂ ਜਿਹੜੀ ਸਬਜ਼ੀ ਉਹ ਬਣ ਕੇ ਬਹੁਤ ਹੀ ਫਿਰ ਕੁੜੱਤਣ ਵਰ ਤਿਆਰ ਹੁੰਦੀ ਹੈ। ਆਪਾਂ ਇਹਨੂੰ ਇੱਕ ਵਾਰੀ ਫਿਰ ਸਾਫ਼ ਪਾਣੀ ਦੇ ਵਿੱਚ ਧੋ ਲੈਂਦੇ ਹਾਂ। ਪਹਿਲਾਂ ਆਪਾਂ ਨੇ ਇਹਨੂੰ ਧੋ ਲਿਆ ਅਤੇ ਇੱਕ ਵਾਰੀ ਫੇਰ ਧੋਂਦੇ ਹਾਂ ਅਤੇ ਆਪਾਂ ਇਹਨੂੰ ਪਾਣੀ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਇਹਨੂੰ ਇੱਕ ਕੱਪ ਦੇ ਵਿੱਚ ਪਾ ਲਵਾਂਗੇ। ਇਹ ਜਿਹੜੀ ਸਬਜ਼ੀ ਆਪਾਂ ਨਵੇਂ ਤਰੀਕੇ ਦੇ ਨਾਲ ਬਣਾਉਣੀ ਹੈ, ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਜੇ ਤੁਸੀਂ ਇੱਕ ਵਾਰੀ ਇਸ ਢੰਗ ਨਾਲ ਇਹ ਸਬਜ਼ੀ ਆਲੂ ਮੇਥੇ ਦੀ ਬਣਾ ਲਈ, ਤੁਸੀਂ ਹਮੇਸ਼ਾ ਹੀ ਇਸੇ ਤਰ੍ਹਾਂ ਬਣਾਓਗੇ। ਅਤੇ ਇੱਕ ਆਪਾਂ ਨੇ ਹੁਣ ਲਿਆ ਮਿਕਸੀ ਦਾ ਜੱਗ। ਜਿਹੜੇ ਆਪਾਂ ਮੇਥੇ ਧੋਤੇ ਆ, ਉਹਨੂੰ ਆਪਾਂ ਮਿਕਸੀ ਦੇ ਕੱਪ ਦੇ ਵਿੱਚ ਪਾ ਤਾ ਅਤੇ ਅੱਧੀ ਕੌਲੀ ਜਿਹੜੀ ਆਪਾਂ ਪਾਵਾਂਗੇ ਪਾਣੀ ਦੀ, ਤਾਂ ਕਿ ਇਹ ਪਾਣੀ ਆਪਾਂ ਨੇ ਪਾਇਆ ਇਹ ਆਸਾਨੀ ਦੇ ਨਾਲ ਜਿਹੜੇ ਇਹ ਗ੍ਰਾਈਂਡ ਹੋ ਜਾਵੇ। ਹਾਂਜੀ, ਆਪਾਂ ਨੇ ਮੇਥਿਆਂ ਨੂੰ ਪੂਰੀ ਤਰ੍ਹਾਂ ਗ੍ਰਾਈਂਡ ਕਰ ਲਿਆ। ਦੇਖੋ, ਜਿਹੜਾ ਸਾਡਾ ਪੇਸਟ ਉਹ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋ ਗਿਆ। ਦੇਖਣ ਦੇ ਵਿੱਚ ਦੇਖੋ ਕਿੰਨਾ ਵਧੀਆ ਲੱਗ ਰਿਹਾ। ਇਹ ਜਿਹੜੀ ਮੇਥੇ ਦੀ ਭੁਰਜੀ ਆਪਾਂ ਬਣਾਵਾਂਗੇ, ਮੇਥੇ ਆਲੂ ਮੇਥੇ ਦੀ ਸਬਜ਼ੀ, ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਸੌ ਗ੍ਰਾਮ ਅਸੀਂ ਮੇਥੇ ਲਏ ਆ, ਅੱਧਾ ਕਿੱਲੋ ਲਏ ਅਸੀਂ ਆਲੂ। ਆਲੂ ਆ ਜਿਹੜੇ ਅਸੀਂ ਉਹ ਨਵੇਂ ਲਏ ਆ, ਇਹਨਾਂ ਨੂੰ ਆਪਾਂ ਨੇ ਛਿੱਲ ਕੇ ਪਾਣੀ ਦੇ ਵਿੱਚ ਡੁਬੋਤਾ, ਕਿਉਂਕਿ ਆਲੂ ਆ ਜਿਹੜੇ ਇਹ ਬਹੁਤ ਛੇਤੀ ਜਿਹੜੇ ਕਾਲੇ ਹੋ ਜਾਂਦੇ ਆ। ਹੁਣ ਆਪਾਂ ਨੇ ਇਹਨੂੰ ਚੌਰਸ ਮੋਟੇ ਸ਼ੇਪ ਦੇ ਵਿੱਚ ਕੱਟ ਲੈਣਾ, ਆਪਾਂ ਨੇ ਇਹਨਾਂ ਨੂੰ ਬਰੀਕ ਨਹੀਂ ਕੱਟਣਾ। ਦੇਖੋ, ਆਪਾਂ ਮੋਟੇ-ਮੋਟੇ ਪੀਸਾਂ ਨੂੰ ਕੱਟ ਲਿਆ ਤਾਂ ਕਿ ਇਹ ਵਿੱਚ ਘੁਲ ਵੀ ਨਾ ਜਾਣ ਅਤੇ ਜਿਹੜਾ ਉਹਦਾ ਕੌੜਾਪਣ ਹੈ ਉਹ ਸੋਖਤ ਵੀ ਕਰ ਲੈਣ। ਆਪਾਂ ਨੇ ਪੈਨ ਗੈਸ 'ਤੇ ਧਰਿਆ ਅਤੇ ਆਪਾਂ ਨੇ ਪੈਨ ਨੂੰ ਚੰਗੀ ਤਰ੍ਹਾਂ ਜਿਹੜਾ ਗਰਮ ਕਰਕੇ ਉਹਦੇ ਵਿੱਚ ਆਪਾਂ ਨੇ ਜਿਹੜੇ ਮੇਥੇ ਗ੍ਰਾਈਂਡ ਕਰੇ ਉਹ ਆਪਾਂ ਨੇ ਪਾ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਹਿਲਾ ਦੇਣਾ।
ਹੁਣ ਆਪਾਂ ਅੱਧਾ ਗਲਾਸ ਕੱਪ ਜਿਹੜਾ ਧੋ ਲਿਆ, ਉਹ ਵੀ ਆਪਾਂ ਨੇ ਪਾ ਦਿੱਤਾ। ਗੈਸ ਜਿਹੜਾ ਆਪਾਂ ਨੇ ਤੇਜ਼ ਕਰ ਦੇਣਾ, ਕਿਉਂਕਿ ਇਹਨੂੰ ਛੇਤੀ ਜਿਹੜੀ ਉਬਾਲੀ ਆਊਗੀ ਅਤੇ ਫਿਰ ਆਪਾਂ ਇਹਦੇ ਵਿੱਚ ਜਿਹੜੇ ਆਲੂ ਪਾ ਦੇਵਾਂਗੇ। ਹੁਣ ਆਪਾਂ ਇਹਨੂੰ ਦੇਖੋ ਦੋ ਕੁ ਮਿੰਟ ਢੱਕਤਾ। ਇਹ ਜਿਸ ਤਰ੍ਹਾਂ ਸਾਗ ਰਿੱਝਦਾ ਉਸ ਤਰ੍ਹਾਂ ਇਹ ਰਿੱਝਣ ਲੱਗ ਗਿਆ ਅਤੇ ਜਿਹੜੀ ਇਹਦੀ ਖੁਸ਼ਬੂ ਆ ਬਹੁਤ ਜ਼ਿਆਦਾ ਆ ਰਹੀ ਜਦੋਂ ਇਹ ਉਬਲਦਾ। ਅਤੇ ਹੁਣ ਆਪਾਂ ਨਾਲ ਇਹਦੇ ਪਾ ਦੇਵਾਂਗੇ ਆਲੂ। ਜਦੋਂ ਆਪਾਂ ਨੇ ਮੇਥਿਆਂ ਨੂੰ ਇਸ ਤਰ੍ਹਾਂ ਉਬਾਲਣਾ ਹੈ, ਇਹਦੇ ਵਿੱਚ ਪਾਣੀ ਹੈ ਜਿਹੜਾ ਬਹੁਤ ਜ਼ਿਆਦਾ ਨਹੀਂ ਪਾਉਣਾ, ਪਾਣੀ ਹੈ ਜਿਹੜਾ ਉਹ ਆਪਾਂ ਨੇ ਬਹੁਤ ਹੀ ਹਿਸਾਬ ਦਾ ਪਾਉਣਾ। ਅਤੇ ਇਹਦੇ ਵਿੱਚ ਆਪਾਂ ਨੇ ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਜਿਹੜੇ ਮੇਥਿਆਂ ਦਾ ਕੌੜਾਪਣ ਉਹ ਆਲੂਆਂ ਨੇ ਸੋਖਤ ਕਰ ਲੈਣਾ ਅਤੇ ਜਿਹੜਾ ਇਹ ਸਬਜ਼ੀ ਦਾ ਕੌੜਾਪਣ ਉਹ ਬਹੁਤ ਘੱਟ ਜਾਂਦਾ। ਅਤੇ ਲੋੜ ਦੇ ਅਨੁਸਾਰ ਅਸੀਂ ਇੱਕ ਚਮਚ ਪਾਇਆ ਨਮਕ ਦਾ ਅਤੇ ਨਮਕ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰਤਾ। ਅਤੇ ਹੁਣ ਨਾਲ ਪਾਵਾਂਗੇ ਆਪਾਂ ਸੁੱਕੀਆਂ ਮਿਰਚਾਂ। ਆਪਾਂ ਦੋ ਸੁੱਕੀਆਂ ਮਿਰਚਾਂ ਲਈਆਂ, ਇਹਨਾਂ ਨੂੰ ਤੋੜ ਕੇ ਆਪਾਂ ਨੇ ਵਿੱਚ ਮਿਕਸ ਕਰ ਦੇਣਾ। ਇਹਦੇ ਵਿੱਚ ਆਪਾਂ ਨੇ ਹੋਰ ਕੋਈ ਵੀ ਮਸਾਲਾ ਨਹੀਂ ਪਾਉਣਾ। ਹੁਣ ਆਪਾਂ ਗੈਸ ਨੂੰ ਸਿਮ ਕਰ ਦਿੰਨੇ ਹਾਂ। ਇਹਨੂੰ ਢੱਕ ਕੇ ਦਸ ਮਿੰਟ ਜਿਹੜਾ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ, ਜਦੋਂ ਤੱਕ ਸਾਡੇ ਜਿਹੜੇ ਆਲੂ ਥੋੜ੍ਹੇ ਜਿਹੇ ਨਰਮ ਨਹੀਂ ਹੋ ਜਾਂਦੇ। ਇਹ ਨਵੇਂ ਆਲੂ ਆ, ਨਵੇਂ ਆਲੂ ਬਣਦੇ ਵੀ ਛੇਤੀ ਹੈ ਅਤੇ ਇਹਨਾਂ ਦੀ ਜਿਹੜੀ ਸਬਜ਼ੀ ਉਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਹੁਣ ਆਪਾਂ ਆਲੂਆਂ ਨੂੰ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ, ਆਲੂ ਜਿਹੜੇ ਸਾਡੇ ਉਹ ਕਿਸ ਤਰ੍ਹਾਂ ਦੇ ਬਣੇ। ਦੇਖੇ ਆਲੂ ਜਿਹੜੇ ਸਾਡੇ ਬਹੁਤ ਵਧੀਆ ਬਣ ਕੇ ਤਿਆਰ ਹੋ ਗਏ, ਜਿੰਨੇ ਕੁ ਆਪਾਂ ਨੂੰ ਲੋੜ ਹੈ, ਕਿਉਂਕਿ ਆਪਾਂ ਨੇ ਮਸਾਲਾ ਪਾ ਕੇ ਵੀ ਇਹਨਾਂ ਨੂੰ ਪਕਾਉਣਾ। ਆਪਾਂ ਨੇ ਗੈਸ ਨੂੰ ਬੰਦ ਕਰਤਾ ਅਤੇ ਆਪਾਂ ਇਹਨੂੰ ਇੱਕ ਸਾਈਡ 'ਤੇ ਰੱਖਦੇ ਹਾਂ। ਹੁਣ ਆਪਾਂ ਇੱਕ ਛੋਟਾ ਪੈਨ ਲਿਆ, ਉਹਦੇ ਵਿੱਚ ਆਪਾਂ ਅੱਧੀ ਕੜਛੀ ਸਰ੍ਹੋਂ ਦੇ ਤੇਲ ਦੀ ਪੂਰੀ ਤਰ੍ਹਾਂ ਗਰਮ ਕਰ ਲਈ। ਇਹਦੇ ਵਿੱਚ ਆਪਾਂ ਲੌਂਗ, ਇਲਾਇਚੀ, ਦਾਲਚੀਨੀ, ਸਾਬਤਾ ਧਨੀਆ ਅਤੇ ਸਾਬਤਾ ਜੀਰਾ ਅੱਧਾ ਅੱਧਾ ਚਮਚ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ। ਇਹਨੂੰ ਆਪਾਂ ਹਲਕਾ ਜਿਹਾ ਬਰਾਊਨ ਕਰ ਲੈਣਾ। ਨਾਲ ਪਾਇਆ ਆਪਾਂ ਨੇ ਲਸਣ ਦਾ ਪੇਸਟ। ਆਪਾਂ ਦਸ ਬਾਰਾਂ ਕਲੀਆਂ ਜਿਹੜੀਆਂ ਲਸਣ ਦੀਆਂ ਲਈਆਂ ਅਤੇ ਉਹਨਾਂ ਨੂੰ ਆਪਾਂ ਨੇ ਕੁੱਟ ਲਿਆ। ਕੁੰਡੀ ਦੇ ਵਿੱਚ ਕੁੱਟੀਆਂ ਆਪਾਂ ਨੇ ਸਾਰੀਆਂ ਚੀਜ਼ਾਂ, ਕੋਈ ਚੀਜ਼ ਆਪਾਂ ਮਿਕਸੀ ਦੇ ਵਿੱਚ ਜਿਹੜੀ ਗ੍ਰੈਂਡ ਨਹੀਂ ਕਰੀ। ਅਤੇ ਨਾਲ ਪਾਇਆ ਆਪਾਂ ਨੇ ਅਦਰਕ। ਅਦਰਕ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ। ਆਪਾਂ ਇਹ ਬਿਨਾਂ ਪਿਆਜ਼ਾਂ ਤੋਂ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ। ਸਬਜ਼ੀ ਜਿਹੜੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੋਊਗੀ। ਆਲੂ ਅਤੇ ਮੇਥੇ ਦੀ ਜਿਹੜੀ ਇਹ ਭੁਰਜੀ ਬਣ ਕੇ ਤਿਆਰ ਹੋਊਗੀ।
ਹਾਂਜੀ, ਹੁਣ ਪਾਵਾਂਗੇ ਆਪਾਂ ਹਰੀ ਮਿਰਚ। ਤਿੰਨ ਚਾਰ ਆਪਾਂ ਹਰੀ ਮਿਰਚ ਲਈ ਤੇ ਆਪਾਂ ਨੇ ਇਹਨਾਂ ਨੂੰ ਛੋਟੇ ਛੋਟੇ ਜਿਹੜੇ ਕੱਟ ਲਾ ਦੇਣੇ, ਤੇ ਇਹਨਾਂ ਨਾਲ ਜਿਹੜੀ ਮਸਾਲੇ ਦਾ ਫਲੇਵਰ ਬਹੁਤ ਹੀ ਜ਼ਿਆਦਾ ਜਿਹੜਾ ਵੱਧ ਜਾਂਦਾ। ਆਪਾਂ ਇਹ ਪਾਈਆਂ ਚਾਰ ਮਿਰਚ। ਸਬਜ਼ੀ ਹੈ ਜਿਹੜੀ ਆਪਾਂ ਇਹਦੇ ਵਿੱਚ ਨੂਣ ਮਿਰਚ ਪੂਰਾ ਤੇਜ਼ ਪਾਉਣਾ। ਅਸੀਂ ਇਹਦੇ ਸੁੱਕੀ ਮਿਰਚ ਵੀ ਪਾਈ ਹੈ, ਹਰੀ ਵੀ ਪਾਈ ਹੈ ਤੇ ਲਾਲ ਵੀ ਪਾਵਾਂਗੇ। ਤੇ ਇੱਕ ਲਿਆ ਸੀ ਬੜੇ ਸਾਈਜ਼ ਦਾ ਟਮਾਟਰ, ਉਹਨੂੰ ਆਪਾਂ ਨੇ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਕੇ ਪੂਰੀ ਤਰ੍ਹਾਂ ਆਪਾਂ ਨੇ ਅਦਰਕ ਤੇ ਲਸਣ ਦੇ ਪੇਸਟ ਦੇ ਵਿੱਚ ਮਿਕਸ ਕਰ ਦੇਣਾ। ਹਾਂਜੀ, ਆਪਾਂ ਨੂੰ ਦੋ ਮਿੰਟ ਢੱਕ ਕੇ ਪਕਾ ਲਿਆ। ਟਮਾਟਰਾਂ ਦੇਖੋ ਸਾਡੇ ਜਿਹੜੇ ਸੌਫਟ ਹੋ ਗਏ। ਹੁਣ ਆਪਾਂ ਇਹਨੂੰ ਕੜਛੀ ਦੀ ਤਰ੍ਹਾਂ ਇਹਨੂੰ ਆਪਾਂ ਨੇ ਮੈਸ਼ ਕਰ ਦੇਣਾ। ਤੇ ਚਮਚ ਦਾ ਚੌਥਾ ਹਿੱਸਾ ਪਾਇਆ ਆਪਾਂ ਨੇ ਹਿੰਗ ਦਾ। ਹਿੰਗ ਦੇ ਨਾਲ ਜਿਹੜੀ ਸਬਜ਼ੀ ਆ ਉਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਤੇ ਉਹ ਆਪਾਂ ਚਮਚ ਦਾ ਚੌਥਾ ਹਿੱਸਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰਤਾ। ਦੇਖੋ ਮਸਾਲਾ ਸਾਡਾ ਜਿਹੜਾ ਉਹ ਪੂਰੀ ਤਰ੍ਹਾਂ ਭੁੱਜ ਕੇ ਤਿਆਰ ਹੋ ਗਿਆ ਤੇ ਆਪਾਂ ਇਹਨੂੰ ਲਗਾਤਾਰ ਜਿਹੜਾ ਹਿਲਾਉਣਾ। ਮਸਾਲੇ ਨੇ ਘਿਓ ਛੱਡਤਾ। ਹੁਣ ਪਾਵਾਂਗੇ ਇੱਕ ਆਪਾਂ ਇੱਕ ਬੜਾ ਚਮਚ ਮਲਾਈ ਦਾ। ਮਲਾਈ ਨੂੰ ਆਪਾਂ ਨੇ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਲੈਣਾ ਤਾਂ ਕਿ ਜਿਹੜੀ ਇਹ ਸਾਡੀ ਸਬਜ਼ੀ ਇਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੋ। ਹਾਂਜੀ, ਦੇਖੋ ਹੁਣ ਸਾਡੀ ਜਿਹੜੀ ਮਲਾਈ ਆਪਾਂ ਨੇ ਪੂਰੀ ਤਰ੍ਹਾਂ ਮਿਕਸ ਕਰ ਲਈ। ਇੱਕ ਬੜਾ ਚਮਚ ਆ ਜਿਹੜਾ ਪਾਇਆ ਆਪਾਂ ਨੇ ਹਲਦੀ ਪਾਊਡਰ। ਹਲਦੀ ਪਾਊਡਰ ਨੂੰ ਆਪਾਂ ਨੇ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਹੁਣ ਪਾਈ ਆਪਾਂ ਨੇ ਇੱਕ ਚਮਚ ਲਾਲ ਮਿਰਚ ਪਾਊਡਰ। ਸਬਜ਼ੀ ਜਿਹੜੀ ਆਪਾਂ ਨੇ ਇਹ ਚਟਪਟੀ ਬਣਾਉਣੀ ਹੈ। ਇੱਕ ਚਮਚ ਆਪਾਂ ਨੇ ਲਾਲ ਮਿਰਚ ਪਾਊਡਰ ਪਾਇਆ ਤੇ ਇੱਕ ਚਮਚ ਪਾਵਾਂਗੇ ਆਪਾਂ ਕਲਰ ਵਾਸਤੇ ਦੇਗੀ ਮਿਰਚ। ਇਹਦੇ ਨਾਲ ਜਿਹੜਾ ਮਸਾਲਾ ਉਹ ਭੁੱਜ ਕੇ ਬਹੁਤ ਹੀ ਦੇਖਣ ਵਿੱਚ ਵੀ ਸੋਹਣਾ ਲੱਗਦਾ ਤੇ ਸਬਜ਼ੀ ਨੂੰ ਵੀ ਇਹ ਸਵਾਦ ਬਣਾਉਂਦਾ। ਤੇ ਲਾਲ ਮਿਰਚ ਪਾਊਡਰ ਦੇ ਨਾਲ ਆਪਾਂ ਨੇ ਇੱਕ ਚਮਚ ਪਾਇਆ ਦੇਗੀ ਮਿਰਚ ਪਾਊਡਰ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਾਂਜੀ, ਹੁਣ ਆਪਾਂ ਨੇ ਗੈਸ ਨੂੰ ਬੰਦ ਕਰਤਾ, ਕਿਉਂਕਿ ਜੇ ਜ਼ਿਆਦਾ ਗੈਸ 'ਤੇ ਆਪਾਂ ਇਹਨਾਂ ਨੂੰ ਪਕਾਈਏ ਤਾਂ ਇਹ ਜਿਹੜੇ ਸੁੱਕੇ ਮਸਾਲੇ ਆ ਉਹ ਜਲ ਜਾਂਦੇ। ਘਿਓ ਮਸਾਲੇ ਨੇ ਛੱਡਤਾ, ਮਸਾਲਾ ਸਾਡਾ ਬਣ ਕੇ ਤਿਆਰ ਹੈ। ਹੁਣ ਆਪਾਂ ਦੁਬਾਰਾ ਪੈਨ ਨੂੰ ਧਰਦੇ ਹਾਂ ਗੈਸ 'ਤੇ। ਆਪਾਂ ਦੇਖਦੇ ਹਾਂ ਆਲੂ ਤੇ ਮੇਥਿਆਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਇਹਨਾਂ ਨੂੰ ਮਿਕਸ ਕਰ ਲਿਆ। ਪਾਣੀ ਇਹਨਾਂ ਦਾ ਬਿਲਕੁਲ ਸੋਖਤ ਹੋ ਗਿਆ। ਹੁਣ ਉਹਦੇ ਵਿੱਚ ਆਪਾਂ ਨੇ ਪਾਤਾ ਜਿਹੜਾ ਆਪਾਂ ਨੇ ਮਸਾਲਾ ਜਿਹੜਾ ਤਿਆਰ ਕਰਿਆ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਿੱਚ ਮਿਕਸ ਕਰ ਦੇਣਾ। ਦੇਖੋ, ਮਸਾਲਾ ਪਾਉਣ ਦੇ ਨਾਲ ਸਬਜ਼ੀ ਦਾ ਦੇਖ ਕਲਰ ਹੈ ਜਿਹੜਾ ਉਹ ਕਿੰਨਾ ਵਧੀਆ ਲੱਗਦਾ। ਅਤੇ ਜਿਹੜੀ ਇਹ ਸਬਜ਼ੀ ਹੈ, ਇਹ ਬਣ ਕੇ ਬਹੁਤ ਸਵਾਦ ਤਿਆਰ ਹੁੰਦੀ ਹੈ ਅਤੇ ਖਾਣ ਵਿੱਚ ਵੀ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਅਤੇ ਜਿਹੜਾ ਪੈਨ ਹੈ, ਉਹ ਆਪਾਂ ਨੇ ਦੋ ਚਮਚ ਪਾਣੀ ਦੇ ਪਾ ਕੇ ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰਕੇ ਸਬਜ਼ੀ ਦੇ ਵਿੱਚ ਪਾ ਦੇਣਾ ਅਤੇ ਆਪਾਂ ਇਹਨੂੰ ਦਸ ਮਿੰਟ ਜਿਹੜਾ ਸੇਕ ਲਵਾਵਾਂਗੇ। ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਗਈ। ਹੁਣ ਪਾਇਆ ਆਪਾਂ ਇਹਦੇ ਵਿੱਚ ਗਰਮ ਮਸਾਲਾ। ਗਰਮ ਮਸਾਲੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਅਤੇ ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਦੋ ਕੁ ਮਿੰਟ ਜਿਹੜਾ ਸੇਕ ਲਗਵਾਵਾਂਗੇ। ਹਾਂਜੀ, ਹੁਣ ਆਪਾਂ ਪਾਉਂਦੇ ਹਾਂ ਇੱਕ ਕੌਲੀ ਦੇ ਵਿੱਚ। ਦੇਖੋ, ਸਬਜ਼ੀ ਦੇਖਣ ਵਿੱਚ ਕਿੰਨੀ ਵਧੀਆ ਅਤੇ ਖਾਣ ਵਿੱਚ ਵੀ ਬਹੁਤ ਹੀ ਸਵਾਦ ਤਿਆਰ ਹੋਈ ਹੈ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।